ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਗੇ ਸਾਖੀ ਹੋਰ ਚੱਲੀ। ਮਰਦਾਨੇ ਨੂੰ ਧਰਮ ਸਿੰਘ ਮਿਲਿਆ ਤਾਂ ਗੁਰੂ ਨਾਨਕ ਜੀ ਉੱਥੋਂ ਚੱਲੇ। ਰਾਜਾ ਕਮਲ ਨੈਣ ਕੇ ਦੇਸ ਜਾਈ ਨਿਕਲੇ। ਅੱਗੇ ਜਾਂਦੇ ਜਾਂਦੇ ਜਿੱਥੇ ਜਾਣ ਤਿੱਥੇ ਗੁਰੂ ਨਾਨਕ ਦੀ ਸਮਾਧ ਲੱਗ ਜਾਏ, ਉੱਥੇ ਬੈਠੇ ਹੀ ਰਹਿ ਜਾਵਣ। 4 ਦਿਨ, 5 ਦਿਨ, ਕਦੀ 7 ਦਿਨ, ਕਦੀ 2 ਹੀ ਦਿਨ, ਐਵੇਂ 7 ਮਹੀਨੇ ਤੇ 13 ਦਿਨ ਸਮੁੰਦਰ ਦੇ ਟਾਪੂ ਵਿੱਚ ਚੱਲੇ ਜਾਵਣ। ਤਾਂ ਅੱਗੇ ਇੱਕ ਸ਼ਹਿਰ ਕੁਦਰਤੀ ਆਇਆ, ਕੋਹਾਂ ਚੋਹਾਂ ਤੇ ਨਜ਼ਰ ਆਵਣ ਲੱਗਾ। ਤਾਂ ਮਰਦਾਨੇ ਆਖਿਆ, ਜੀ ਕੋਈ ਸ਼ਹਿਰ ਵੀ ਆਵਸੀ ਕਿ ਉਜਾੜ ਵਿੱਚ ਹੀ ਚੱਲੇ ਜਾਸੀ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ ਭੁੱਖ ਲੱਗੀ ਹੈ? ਤਾਂ ਮਰਦਾਨੇ ਆਖਿਆ, ਜੀ ਭੁੱਖ ਲੱਗੀ ਹੈ ਤਾਂ ਕਿਸੇ ਕਿਹਾ ਇਹ ਆਗੇ ਅਣ ਤਰਿਆ ਹੈ ਜੋ ਖਾਈਏ। ਤਾਂ ਗੁਰੂ ਨਾਨਕ ਜੀ ਆਖਿਆ, ਉਹ ਦੇਖ ਸ਼ਹਿਰ ਨਜ਼ਰ ਆਉਂਦਾ ਹੈ, ਜੋ ਤੇਰੀ ਖੁਸ਼ੀ ਆਵੇਗੀ ਸੋ ਖਾਈ। ਤਾਂ ਮਰਦਾਨੇ ਆਖਿਆ, ਜੀ ਕਿਸੇ ਦਿਨ ਇਵੇਂ ਜਿੰਦ ਨਿਕਲ ਜਾਸੀ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ ਜੇ ਜਿੰਦ ਨਿਕਲੇਗੀ ਤਾਂ ਫਿਰ ਅਸੀਂ ਪਾਏ ਲਈਏਂਗੇ, ਤੂੰ ਡਰ ਨਹੀਂ। ਤਾਂ ਮਰਦਾਨੇ ਆਖਿਆ, ਜੀ ਸੱਚ ਆਖਦਾ ਹਾਂ, ਤੈਨੂੰ ਤਮਾ ਕਿਸੇ ਗੱਲ ਦਾ ਨਹੀਂ। ਅਸੀਂ ਕਿਹਾ ਜਾਪੇ ਤੇਰੇ ਨਾਲ ਕਿਉਂ ਕਰ ਜੀਵਦੇ ਫਿਰਦੇ ਆਏ, ਪਰ ਸਾਨੂੰ ਕਰਤਾਰ ਜੀਵਾਇੰਦਾ ਹੈ। ਤਾਂ ਗੁਰੂ ਬਾਬਾ ਨਾਨਕ ਜੀ ਆਖਿਆ, ਚੱਲ ਅੱਗੇ ਦੇਖ ਕਰਤਾਰ ਕਿਆ ਕਰਦਾ ਹੈ। ਤਾਂ ਮਰਦਾਨੇ ਆਖਿਆ, ਭਲਾ ਜੀ। ਤਾਂ ਆਸਤੇ ਆਸਤੇ ਚੋਹਾਂ ਕੋਹਾਂ ਤੇ ਮਰਦਾਨੇ ਨੂੰ ਬਿਲਾਈਂਦੇ ਲੈ ਗਏ, ਸ਼ਹਿਰ ਦੇ ਗੋਹੇਰ ਜਾਏ ਬੈਠੇ। ਤਾਂ ਗੁਰੂ ਨਾਨਕ ਆਖਿਆ, ਮਰਦਾਨਿਆ ਸ਼ਹਿਰ ਆਇਆ ਹੈ, ਜਾਏ ਕਿਛ ਖਾਏ ਆਏ। ਤਾਂ ਮਰਦਾਨੇ ਆਖਿਆ, ਜੀ ਪੱਲੇ ਤਾਂ ਕੁਛ ਨਹੀਂ, ਮੈਂ ਕਿੱਥੋਂ ਖਾਵਾਂ? ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਮਰਦਾਨਿਆ ਅਸਾਂ ਤੈਨੂੰ ਸਾਰਾ ਸ਼ਹਿਰ ਸੌਂਪਿਆ ਹੈ, ਭਾਵੇਂ ਕਿੱਥੇ ਖਾਏ, ਇੱਥੇ ਤੈਨੂੰ ਅਟਕਾ ਕਾਈ ਨਹੀਂ। ਮਰਦਾਨੇ ਆਖਿਆ, ਜੀ ਜੋ ਕੋਈ ਚੋਰ ਕਰ ਪਕੜੇਗਾ ਤਾਂ ਕਿਆ ਕਰਾਂ? ਤਾਂ ਫੇਰ ਗੁਰੂ ਨਾਨਕ ਜੀ ਬਚਨ ਕੀਤਾ, ਮਰਦਾਨਾ ਜੇ ਕੋਈ ਤੈਨੂੰ ਚੋਰ ਕਰ ਪਕੜੇ ਤਾਂ ਅਸਾਡਾ ਨਾਉ ਲਈ, ਤੈਨੂੰ ਪਕੜ ਕੇ ਛੱਡ ਦੇਵੇਗਾ, ਭਾਵੇਂ ਕਿੱਥੇ ਹੱਥ ਘੱਤੇ। ਤਾਂ ਮਰਦਾਨਾ ਜੀ ਵਿੱਚ ਜਾਤਾ ਜੋ ਇਸਦੇ ਜਿੱਥੇ ਕਿੱਥੇ ਪ੍ਰਾਤਮੀ ਯਾਰ ਹਨ। ਮਰਦਾਨਾ ਜਾਏ ਸ਼ਹਿਰ ਵਿੱਚ ਵੜਿਆ, ਜਾਏ ਕਰ ਦੇਖੇ ਤਾਂ ਸਭ ਸਵਰਨ ਦੀ ਧਰਤੀ ਹੈ, ਜਿੱਥੇ ਕਿਤੇ ਸਵਰਨ ਨਜ਼ਰ ਆਉਂਦਾ ਹੈ। ਤਾਂ ਮਰਦਾਨਾ ਕੁਦਰਤ ਦੇਖकर ਹੈਰਾਨ ਹੋਏ ਰਿਹਾ। ਤਾਂ ਮਰਦਾਨੇ ਦੀ ਭੁੱਖ ਦੂਰ ਹੋ ਗਈ। ਤਾਂ ਮਰਦਾਨੇ ਇਕਸ ਆਦਮੀ ਨੂੰ ਪੁੱਛਿਆ, ਜੀ ਇਸ ਸ਼ਹਿਰ ਦਾ ਨਾਮ ਕਿਆ ਹੈ? ਤਾਂ ਉਸ ਪੁੱਛਿਆ, ਅਰੇ ਭਾਈ ਤੂੰ ਕਹਾਂ ਸੇ ਆਇਆ ਹੈ? ਤਾਂ ਮਰਦਾਨੇ ਕਿਹਾ, ਜੀ ਹਮ ਦੂਰੋਂ ਆਏ ਹਾਂ, ਪਰ ਜੀ ਤੂੰ ਇਸ ਨਗਰੀ ਕਾ ਨਾਮ ਦੱਸ। ਉਸ ਕਿਹਾ, ਤੁਮ ਆਪਣਾ ਨਾਮ ਬਤਾਓ। ਤਾਂ ਮਰਦਾਨੇ ਕਿਹਾ, ਮੇਰਾ ਨਾਮ ਤਾਂ ਮਰਦਾਨਾ ਹੈ, ਤੂੰ ਮੈਨੂੰ ਇਸ ਸ਼ਹਿਰ ਦਾ ਨਾਮ ਦੱਸ।
ਤਾਂ ਉਸ ਕਿਹਾ, ਅਰੇ ਮਰਦਾਨਾ, ਇਸ ਸ਼ਹਿਰ ਦਾ ਨਾਉ ਸਵਰਨਪੁਰ ਹੈ। ਤਾਂ ਉਸ ਕਿਹਾ, ਅਰੇ ਭਾਈ, ਇਹਾਂ ਕਾ ਰਾਜਾ ਕੌਣ ਹੈ? ਤਾਂ ਉਸ ਕਿਹਾ, ਅਰੇ ਭਾਈ ਮਰਦਾਨਾ, ਇਸ ਨਗਰ ਕੇ ਰਾਜੇ ਕਾ ਨਾਉ ਕਵਲ ਨੈਣ ਹੈ, ਸੁਰ ਸਿੱਧ ਕਾ ਬੇਟਾ ਹੈ, ਜਿਸ ਕੇ ਸਲਾਮੀ ਸਭੇ ਰਾਜਾ ਹਨ। ਤਾਂ ਮਰਦਾਨੇ ਕਿਹਾ, ਅਰੇ ਭਾਈ, ਇਹਾਂ ਕਾ ਚਲਨ ਕਿਆ ਹੈ? ਇਹਾਂ ਤੋ ਸੋਨੇ ਕੀ ਧਰਤੀ ਹੈ, ਅਰ ਤੇਰਾ ਨਾਉ ਕਿਆ ਹੈ? ਤਾਂ ਉਸ ਕਿਹਾ, ਮੇਰਾ ਨਾਉ ਧਰਮ ਸਿੰਘ ਹੈ। ਨਗਰ ਕਾ ਚਲਨ ਇਹ ਹੈ, ਜੋ ਕੋਈ ਇਹਾਂ ਆਵੇ, ਜੋ ਉਸਨੂੰ ਚਾਹੀਏ ਸੋ ਕੋਈ ਲੈ ਖਾਵੇ। ਇਹਾਂ ਧਰਮ ਕੀ ਚਾਲੀ ਹੈ। ਮਰਦਾਨਾ ਬਹੁਤ ਖੁਸ਼ ਹੋਇਆ ਤਾਂ ਆਖਿਓ, ਸੁਣ ਧਰਮ ਸਿੰਘ, ਮੈਨੂੰ ਭੁੱਖ ਲੱਗੀ ਹੈ। ਤਾਂ ਧਰਮ ਸਿੰਘ ਕਹਿਆ, ਭਾਈ ਮਰਦਾਨਾ, ਇਹਾਂ ਤਾਂ ਕਿਸੇ ਕੋ ਮਨਾਹੀ ਨਹੀਂ, ਜਿਸ ਦੁਕਾਨ ਉੱਪਰ ਜਾਵੇ, ਜੇ ਕਿਛ ਚਾਹੀਏ ਤਿਸ ਪਰ ਸੇ ਉਠਾਏ ਲਵੋ। ਤਾਂ ਮਰਦਾਨੇ ਕਿਹਾ, ਮੇਰੇ ਪਾਸੋਂ ਇਹ ਤਾਂ ਹੋਤਾ ਨਹੀਂ, ਕੋਈ ਆਪਣੇ ਹੱਥ ਦੇਉ ਤਾਂ ਹਉ ਲਿਓ। ਤਾਂ ਉਸ ਪੁੱਛਿਆ, ਤੇਰੇ ਨਾਲ ਕੋਈ ਔਰ ਵੀ ਹੈ? ਤਾਂ ਮਰਦਾਨੇ ਕਿਹਾ, ਜੀ ਔਰ ਵੀ ਹਨ, ਦੋ ਔਰ ਵੀ ਹਨ। ਤਾਂ ਉਸ ਕਿਹਾ, ਭਾਈ ਉਨਕੋ ਵੀ ਲੈ ਆਓ। ਤਾਂ ਮਰਦਾਨੇ ਕਿਹਾ, ਜੀ ਉਹ ਇੰਜ ਨਹੀਂ ਆਵਤੇ, ਉਹ ਵੱਡੇ ਸੰਤੋਖੀ ਹਨ। ਉਸ ਕਿਹਾ, ਚੱਲ ਭਾਈ ਤੂੰ ਖਾ। ਮਰਦਾਨੇ ਨੂੰ ਇੱਕ ਦੁਕਾਨ ਪਰ ਖੜਾ ਕੀਤੋਸ, ਕਹੋ ਭਾਈ ਮਰਦਾਨਾ ਕਿਆ ਲੇਤਾ ਹੈ? ਤਾਂ ਮਰਦਾਨੇ ਕਿਹਾ, ਜੋ ਕੋਈ ਕੁਛ ਦੇਵੇ ਸੋ ਹਮ ਲੇਤੇ ਹੈਂ। ਧਰਮ ਸਿੰਘ ਕਿਹਾ, ਭਾਈ ਤੂੰ ਆਪਣਾ ਆਹਾਰ ਲੈ। ਤਾਂ ਮਰਦਾਨੇ ਕਿਹਾ, ਭਾਈ ਮੇਰਾ ਆਹਾਰ ਤਾਂ 2.5 ਸੇਰ ਹੈ। ਤਾਂ ਧਰਮ ਸਿੰਘ ਕਿਹਾ, ਭਾਈ 2.5 ਸੇਰ ਮਠਿਆਈਆਂ ਲੁੱਚੀਆਂ ਤੋਲ ਦੇ। ਤਾਂ ਉਸ ਵੱਟੇ ਪਾਏ। ਤਾਂ ਮਰਦਾਨੇ ਡਿੱਠਾ ਜੋ ਸੋਨੇ ਕੇ ਵੱਟੇ ਸੋਨੇ ਕੀ ਡੰਡੀ ਹੈ, ਸੋਨੇ ਦੇ ਛਾਬੇ ਹਨ ਅਤੇ ਮੁੱਲ ਕੋਈ ਕੁਛ ਲੈਂਦੇ ਨਹੀਂ। ਤਾਂ ਮਰਦਾਨੇ ਆਪਣਾ ਆਹਾਰ ਲੈ ਖਾਧਾ। ਖਾਈ ਕਰ ਆਖਿਓਸ, ਧਰਮ ਸਿੰਘ ਜੀ, ਮੇਰੀ ਤੁਮ ਨਿਸ਼ਾ ਕਰੋ, ਸੋਨੇ ਕੀ ਧਰਤੀ ਸਭ ਸੋਨਾ ਹੈ ਔਰ ਮੁੱਲ ਕੋਈ ਲੈਂਦਾ ਨਹੀਂ, ਦੇਖਾ ਇਹੋ ਕੰਮ ਕਿਉਂ ਕਰ ਚਲਤਾ ਹੈ? ਤਾਂ ਧਰਮ ਸਿੰਘ ਕਹਿਆ, ਮਰਦਾਨਾ, ਇੱਥੇ ਜਤਨ ਇੱਕੋ ਹੀ ਹੈ, ਪੀਹਣ ਪਕਾਵਣ ਅਤੇ ਅੰਨ ਕੁਦਰਤ ਨਾਲ ਜੰਮਦਾ ਹੀ। ਰਾਜੇ ਦਾ ਹੁਕਮ ਇਹੀ ਹੈ, ਜੋ ਚਾਹੀਏ ਸੋ ਬਾਹਰੋਂ ਲੈ ਆਵੋ, ਤਿਆਰ ਕਰਕੇ ਰੱਖੋ, ਜੋ ਪਾਵੇ ਸੋ ਆਪ ਹੀ ਖਾਵੋ, ਜੋ ਆਵੇ ਸੋ ਆਪਣਾ ਆਹਾਰ ਲੈ ਜਾਵੇ। ਅਰ ਹੋਰ ਜਿੱਤੇ ਕਾਰਖਾਨੇ ਹਨ ਅਰ ਕਾਰੀਗਰ ਹਨ, ਕੋਈ ਕੰਮ ਕਰਾਏ ਲੈ ਜਾਵੇ, ਉਹ ਆਪ ਹੀ ਕਰ ਦੇਤੇ ਹਨ, ਨਾ ਕੋਈ ਮੁੱਲ ਨਾ ਮਜ਼ਦੂਰੀ, ਕਿਛ ਨਹੀਂ ਮੰਗਦੇ। ਰਾਜੇ ਦਾ ਹੁਕਮ ਹੈ, ਨਗਰ ਧਰਮ ਹੈ ਭਾਈ ਮਰਦਾਨਾ, ਇਉਂ ਕੰਮ ਚੱਲਦਾ ਹੈ। ਤਾਂ ਮਰਦਾਨਾ ਇਹ ਸੁਣ ਕੇ ਬਹੁਤ ਖੁਸ਼ੀ ਹੋਇਆ। ਤਾਂ ਮਰਦਾਨੇ ਜੀ ਵਿੱਚ ਆਖਿਆ, ਇਸ ਸ਼ਹਿਰ ਵਿੱਚ ਰਹੀਏ। ਫਿਰ ਮਰਦਾਨਾ ਆਪਣਾ ਸੰਤੋਖ ਕਰਕੇ ਗੁਰੂ ਨਾਨਕ ਜੀ ਪਾਸ ਆਇਆ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਦੇਹ ਸ਼ਹਿਰ ਦੀਆਂ ਗੱਲਾਂ। ਤਾਂ ਮਰਦਾਨੇ ਆਖਿਆ, ਲੇਹੋ ਗੁਰੂ ਜੀ ਸ਼ਹਿਰ ਦੀਆਂ ਗੱਲਾਂ। ਗੁਰੂ ਜੀ, ਇਸ ਸ਼ਹਿਰ ਵਿੱਚ ਧਰਤੀ ਸੋਨੇ ਕੀ ਸਮੱਗਰੀ ਹੈ, ਜੋ ਸੋ ਸਭ ਸੋਨੇ ਕੀ ਹੈ ਅਤੇ ਭਲੇ ਭੋਜਨ ਤਿਆਰ ਕੀਤੇ ਹੋਏ ਹਨ, ਨਾ ਕੋਈ ਲੇਤਾ ਨਾ ਕੋਈ ਮਜ਼ਦੂਰੀ ਮੰਗਤਾ ਹੈ, ਕੋਈ ਕੁਛ ਲਏ ਸੋ ਮੰਗਤਾ ਕੋਈ ਕੁਛ ਨਹੀਂ, ਅਤੇ ਕੁਦਰਤ ਨਾਲ ਦਾਣਾ ਪੈਦਾ ਹੁੰਦਾ ਹੈ।
ਯਤਨ ਕੋਈ ਨਹੀਂ, ਨਾ ਕੋਈ ਇੱਥੇ ਖੂਹ ਹੈ। ਜਲ ਮੀਂਹ ਦਾ ਸਰਾਂ ਅਤੇ ਟੋਭਿਆਂ ਵਿੱਚ ਬਹੁਤ ਹੈ। ਅਜੀ ਅਜਿਹੀਆਂ ਇਸ ਸ਼ਹਿਰ ਦੀਆਂ ਗੱਲਾਂ ਹਨ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਆਖਿਆ, ਜੀ ਮੈਨੂੰ ਇੱਕ ਸਾਧ ਜਿਹਾ ਮਿਲ ਗਿਆ, ਮੈਂ ਉਸ ਨੂੰ ਸਾਰੀਆਂ ਗੱਲਾਂ ਪੁੱਛੀਆਂ, ਉਸ ਮੈਨੂੰ ਸਭ ਦੱਸੀਆਂ ਅਤੇ ਉਸ ਮੈਨੂੰ 2.5 ਸੇਰ ਮਠਿਆਈ ਅਤੇ ਲੁੱਚੀਆਂ ਖੁਆਈਆਂ। ਇਕਸ ਦੁਕਾਨਦਾਰ ਨੂੰ ਆਖਿਓਸ, ਇਸ ਨੂੰ 2.5 ਸੇਰ ਲੁੱਚੀਆਂ ਤੋਲ ਦੇ। ਜਾਂ ਉਹ ਤੋਲਣ ਲੱਗਾ ਤਾਂ ਮੈਂ ਦੇਖਿਆ ਤਾਂ ਤੱਕੜੀ ਦੀ ਡੰਡੀ ਅਰ ਛਾਬੇ ਸਭ ਸੋਨੇ ਕੇ ਹੈ ਅਰ ਵੱਟੇ ਵੀ ਸੋਨੇ ਕੇ ਹਨ। ਅਰ ਜੀ ਜਾਂ ਮੈਂ ਮਠਿਆਈ ਝੋਲੀ ਪਾਈ ਤਾਂ ਉਸ ਇੱਕ ਹੋਰ ਗੱਲ ਵੀ ਆਖੀ, ਜੋ ਕੋਈ ਤੇਰੇ ਨਾਲ ਹੈ ਤਾਂ ਬੁਲਾਏ ਲੈ ਆਈ। ਤਾਂ ਮੈਂ ਆਖਿਆ, ਜੀ ਉਹ ਬੜੇ ਸੰਤੋਖੀ ਹੈਗੇ। ਤਾਂ ਮਰਦਾਨੇ ਕਿਹਾ, ਗੁਰੂ ਜੀ, ਇਹ ਰਾਜਾ ਸੁਦਰਸੈਨ ਨਾਲੋਂ ਵੀ ਵੱਡਾ ਰਾਜਾ ਹੈ। ਤਾਂ ਗੁਰੂ ਨਾਨਕ ਕਿਹਾ, ਮਰਦਾਨੇ, ਸੁਦਰਸੈਨ ਨੂੰ ਕਰਤਾਰ ਤੇ ਅਸਾਂ ਵੱਡਾ ਕਰਾਇਆ ਹੈ, ਨਹੀਂ ਤਾਂ ਉਹ ਇਸ ਦਾ ਸਲਾਮੀ ਆਹਾ। ਤਾਂ ਮਰਦਾਨੇ ਕਿਹਾ, ਗੁਰੂ ਜੀ, ਹਉ ਆਖ ਨਹੀਂ ਸਕਦਾ, ਪਰ ਤੁਸੀਂ ਪੌਣ ਆਹਾਰੀ ਹੋ, ਪਰ ਹੁਣ ਤਾਂ ਸ਼ਹਿਰ ਵਿੱਚ ਆਏ ਹਾਂ ਤਾਂ ਹੁਣ ਤਾਂ ਕਿਛ ਆਹਾਰ ਖਾਓ ਤਾਂ ਮੈਂ ਲੈ ਆਵਾਂ, ਤੁਸੀਂ ਤਾਂ ਸ਼ਹਿਰ ਵਿੱਚ ਜਾਂਦੇ ਨਹੀਂ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਦੇਖ ਕਰਤਾਰ ਦੇ ਰੰਗ ਤਮਾਸ਼ੇ, ਚੁੱਪ ਕਰ, ਚੁੱਪ ਕਰ ਜਾ। ਤਾਂ ਮਰਦਾਨਾ ਚੁੱਪ ਕਰਕੇ ਬਹਿ ਗਿਆ। 7 ਦਿਨ ਗੁਜ਼ਰ ਗਏ। ਮਰਦਾਨਾ ਜਾਏ ਖਾਏ ਆਵੇ। ਜਾਂ ਅੱਠਵਾਂ ਦਿਨ ਹੋਇਆ ਤਾਂ ਮਰਦਾਨਾ ਸ਼ਹਿਰ ਗਿਆ। ਤਾਂ ਮਰਦਾਨੇ ਨੂੰ ਉਸ ਕਿਹਾ, ਅਰੇ ਭਾਈ, ਤੂੰ ਕਹਤਾ ਹੈ ਜੋ ਮੇਰੇ ਸਾਥ ਅਤੀਤ ਹੋਰ ਹਨ, ਉਹ ਤਾਂ ਹਮੇਂ ਦੇਖੇ ਨਹੀਂ, ਉਹ ਕਹਾਂ ਹੈ? ਅਖੇ ਤਾਂ ਤੂੰ ਕੂੜ ਬੋਲਦਾ ਹੈ। ਮਰਦਾਨੇ ਆਖਿਆ, ਜੀ ਉਹ ਦੋਨੋਂ ਅਤੀਤ ਉਦਿਆਨ ਮੇਂ ਬੈਠੇ हैं और बहुत ਸੰਤੋਖੀ हैं, ਉਹ किसी के द्वार पर जाते नहीं। ਧਰਮ ਸਿੰਘ ਕਿਹਾ, ਜੋ ਕੋਈ ਉਨਕੋ ਲੈ ਆਵੇ ਤਾਂ ਖਾਵਨ ਕਿ ਨਾ ਖਾਵਨ? ਤਾਂ ਮਰਦਾਨੇ ਆਖਿਆ, ਜੀ ਜੇ ਉਹਨਾਂ ਦੀ ਖੁਸ਼ੀ ਆਵੇ ਤਾਂ ਖਾਵਨ, ਨਹੀਂ ਤਾਂ ਨਾ ਖਾਵਨ। ਤਾਂ ਉਸ ਫੇਰ ਕਿਹਾ, ਜੀ ਇਹ ਕਿਆ? ਤਾਂ ਮਰਦਾਨੇ ਕਿਹਾ, ਜੀ ਐਵੇਂ ਪਵਨ ਆਹਾਰੀ ਹਨ, ਜੇ ਕਹੀਂ ਪਵਿੱਤਰ ਭੋਜਨ ਦੇਖਦੇ ਹਨ ਤਾਂ ਅਚਵਤੇ ਹਨ, ਨਹੀਂ ਤੇ ਨਹੀਂ ਅਚਵਤੇ। ਤਾਂ ਧਰਮ ਸਿੰਘ ਕਿਹਾ, ਤੈਂ ਇਹਾਂ ਕੁਪਾਵਨ ਕਿਆ ਦੇਖਿਆ ਹੈ? ਤਾਂ ਮਰਦਾਨੇ ਕਿਹਾ, ਜੀ ਮੈਂ ਤਾਂ ਕੁਪਾਵਨ ਕਿਛ ਨਹੀਂ ਦੇਖਿਆ। ਤਾਂ ਉਸ ਕਿਹਾ, ਤੈਂ ਇਹ ਬਾਤ ਕਿਉਂ ਕਹਿਆ? ਤਾਂ ਮਰਦਾਨੇ ਕਿਹਾ, ਜੀ ਤੁਮ ਲੈ ਚੱਲੋ। ਤਾਂ ਧਰਮ ਸਿੰਘ 5 ਸੇਰ ਵਸਤ ਆਪ ਲੀਤੀ ਅਤੇ 2.5 ਸੇਰ ਮਰਦਾਨੇ ਨੂੰ ਖਵਾਈ। ਤਾਂ ਉਸ ਕਿਹਾ, ਭਾਈ ਮਰਦਾਨਾ ਚੱਲ, ਮੈਂ ਵੀ ਆਵਤਾ ਹੂੰ। ਭਾਈ ਮਰਦਾਨਾ ਸ਼੍ਰੀ ਗੁਰੂ ਨਾਨਕ ਜੀ ਪਾਸ ਆਇਆ। ਤਾਂ ਫੇਰ ਮਰਦਾਨੇ ਆਖਿਆ, ਜੀ ਪਾਤਸ਼ਾਹ, ਇੱਥੇ ਮੈਂ ਅਜਬ ਤਮਾਸ਼ਾ ਦੇਖਿਆ ਹੈ, ਇੱਥੇ ਕੰਮ ਕਿਉਂ ਕਰ ਚੱਲਦਾ ਹੋਏਗਾ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਇੱਥੇ ਧਰਮ ਨਗਰੀ ਹੈ, ਇੱਥੇ ਪਾਪ ਕੋਈ ਨਹੀਂ ਕਰਦਾ, ਸੱਚ ਅਰ ਸੰਤੋਖ ਹੀ ਵਰਤਦਾ ਹੈ। ਇੱਥੇ ਤੁਰਕ ਦੀ ਜਾਤ ਨਹੀਂ ਦੇਖੀ, ਮਤ ਮੂੰਹੋਂ ਆਖਦਾ ਹੋਵੇਂ ਜੋ ਮੈਂ ਮਿਰਾਸੀ ਤੁਰਕ ਹਾਂ, ਇੱਥੇ ਤੁਰਕ ਨੂੰ ਜਾਣਦਾ ਕੋਈ ਨਹੀਂ।
ਅਤੇ ਨਾ ਕੋਈ ਸ਼ੂਦਰ ਨੂੰ ਜਾਣਦਾ ਹੈ। ਧਰਮ ਨਗਰੀ ਹੈ ਜੋ ਕਹਿੰਦੇ ਹਨ ਇਹਾਂ ਹੈ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਕਿਹਾ, ਜੀ ਇੱਥੇ ਨਗਰੀ ਰਹੀ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਸਾਡੇ ਹੱਥ ਨਹੀਂ, ਹੱਥ ਕਰਤਾਰ ਤੇ ਹੈ, ਜਿੱਥੇ ਰਾਖੇ ਤਿੱਥੇ ਰਹੀਐ। ਤਾਂ ਫਿਰ ਮਰਦਾਨੇ ਗੁਰੂ ਨਾਨਕ ਜੀ ਨੂੰ ਆਖਿਆ, ਜੀ ਇੱਥੇ ਇਸਤਰੀ ਪੁਰਖ ਮੈਥਨ ਕਰਦੇ ਹਨ ਕਿ ਨਹੀਂ? ਗੁਰੂ ਜੀ ਆਖਿਆ, ਮਰਦਾਨਾ, ਇੱਥੇ ਮੈਥਨ ਨਹੀਂ ਹੁੰਦਾ, ਦ੍ਰਿਸ਼ਟ ਭੋਗ ਹੁੰਦਾ ਹੈ, ਤਾਂ ਹੀ ਧਰਮ ਕਲਾ ਵਰਤਦੀ ਹੈ। ਜਿੱਥੇ ਮੈਥਨ ਹੁੰਦਾ ਹੈ ਤਿੱਥੇ ਧਰਮ ਕਲਾ ਉੱਠ ਜਾਂਦੀ ਹੈ। ਤਾਂ ਫਿਰ ਮਰਦਾਨੇ ਕਿਹਾ, ਜੀ ਇਹ ਤਾਂ ਅਜਬ ਸੁਣਾਇਓ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਕਰਤਾਰ ਦੀਆਂ ਬਾਤਾਂ ਅਚਰਜ ਹੀ ਹਨ। ਕਿਤਨੀ ਕੋਈ ਦੇਖੇ ਜੋ ਕੁਦਰਤ ਦਾ ਕੁਝ ਅੰਤ ਨਹੀਂ, ਉਹ ਬੇਅੰਤ ਹੈ। ਕੋਈ ਇੱਕ ਰਾਈ ਸਮਾਨ ਦੇਖਦਾ ਹੈ ਤਾਂ ਬੰਦਾ ਆਫਰ ਜਾਂਦਾ ਹੈ, ਜਰ ਨਹੀਂ ਸਕਦਾ। ਅਰ ਉਹ ਕਰਤਾਰ ਕੈਸਾ ਹੈ ਜੋ ਦਿਖਾਵੇ ਹੋਰ ਅਰ ਕਰੇ ਹੋਰ। ਤਾਂ ਫਿਰ ਮਰਦਾਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਜੀ ਇਸ ਰਾਜੇ ਦੀ ਹੱਦ ਕਿੱਥੋਂ ਤੋੜੀ ਹੈ? ਤਾਂ ਗੁਰੂ ਨਾਨਕ ਕਿਹਾ, ਜਿੱਥੋਂ ਅਸੀਂ ਚੱਲੇ ਆਏ ਤਿੱਥੋਂ ਪਾਣੀ ਤੇ ਮਿੱਟੀ ਚੱਲੇ ਆਈ, ਉੱਥੋਂ ਤੋੜੀ ਇਸ ਰਾਜੇ ਦੀ ਹੱਦ ਹੈ। ਅਤੇ ਮਰਦਾਨਾ ਅੰਨ ਜੰਮਣ ਦੇ ਵਾਸਤੇ ਕਰਤਾਰ ਜੀਆਂ ਨੂੰ ਰਿਜ਼ਕ ਅੰਨ ਪਹੁੰਚਾਇਆ, ਲੋੜੇ ਸੋਨਾ ਕਿਸੇ ਖਾਵਣਾ ਨਹੀਂ। ਅਤੇ ਉਹ ਉੱਚਾ ਪਹਾੜ ਜੋ ਦੇਖਦਾ ਹੈ ਉਸ ਤੋਂ ਪਰੇ ਸਭ ਸੋਨੇ ਦੀ ਧਰਤੀ ਹੈ ਅਰ ਪਹਾੜ ਸੋਨੇ ਦੇ ਹਨ। ਤਾਂ ਮਰਦਾਨੇ ਪੁੱਛਿਆ, ਜੀ ਇਸ ਰਾਜੇ ਦੀ ਹੱਦ ਕਿੱਥੋਂ ਤੋੜੀ ਹੈ ਅਰ ਕੋਸ ਕਿਤਨੇ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਇਸ ਦੀ ਹੱਦ 907,000 ਯੋਜਨ ਹੈ। ਏਡਾ ਰਾਜ ਕਲਯੁਗ ਵਿੱਚ ਕੋਈ ਨਹੀਂ, ਇਹ ਕਲੀ ਕਾਲ ਵਿੱਚ ਵੱਡਾ ਰਾਜਾ ਹੈ, ਇਸ ਤੁਲ ਕੋਈ ਨਹੀਂ। ਤਾਂ ਇਹ ਗੱਲਾਂ ਕਰਕੇ ਗੁਰੂ ਨਾਨਕ ਜੀ ਦੀ ਸਮਾਧੀ ਲੱਗ ਗਈ। ਤਾਂ ਧਰਮ ਸਿੰਘ ਆਇਆ ਤਾਂ ਮਰਦਾਨੇ ਨੂੰ ਪੁੱਛਿਆ, ਜੋ ਭਾਈ ਇਹਨਾਂ ਦੀ ਆਵਾਜ਼ ਕਿਆ ਹੈ? ਤਾਂ ਮਰਦਾਨੇ ਕਿਹਾ, ਜੀ ਇਨਕੀ ਆਵਾਜ਼ ਕਰਤਾਰ ਕਰਤਾਰ ਹੈ। ਤਾਂ ਧਰਮ ਸਿੰਘ ਕਿਹਾ, ਜੀ ਕਰਤਾਰ ਕਰਤਾਰ। ਤਾਂ ਗੁਰੂ ਨਾਨਕ ਜੀ ਦੀ ਸਮਾਧ ਖੁੱਲੀ ਤਾਂ ਕਿਹਾ, ਆਓ ਭਾਈ ਸਤ ਕਰਤਾਰ। ਤਾਂ ਧਰਮ ਸਿੰਘ ਕਿਹਾ, ਤੁਮਰੇ ਵਾਸਤੇ ਗੋਬਿੰਦ ਪ੍ਰਸਾਦ ਲੈ ਆਏ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਤੇਰਾ ਨਾਉ ਕਿਆ ਹੈ? ਤਾਂ ਉਸ ਕਿਹਾ, ਜੀ ਮੇਰਾ ਨਾਉ ਧਰਮ ਸਿੰਘ ਹੈ ਔਰ ਇਹਾਂ ਜਾਤ ਵਰਨ ਸਭਨਾ ਕਾ ਏਕ ਹੈ, ਇਹਾਂ ਘੱਟ ਵੱਧ ਕੋਈ ਨਹੀਂ, ਇਹਾਂ ਸਭ ਤੋਂ ਵੱਡਾ ਗੋਬਿੰਦ ਹੈ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਭਾਈ ਧਰਮ ਸਿੰਘ, ਇਹਾਂ ਕਾ ਰਾਜਾ ਕਵਨ ਹੈ? ਤਾਂ ਧਰਮ ਸਿੰਘ ਕਿਹਾ, ਜੀ ਇਹਾਂ ਕਾ ਰਾਜਾ ਕਵਲ ਨੈਣ ਹੈ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਭਾਈ ਰਾਜਾ ਜੋ ਰਾਜ ਕਰਦਾ ਹੈ ਸੋ ਤਾਂ ਵੱਧ ਹੈ। ਧਰਮ ਸਿੰਘ ਕਿਹਾ, ਜੀ ਉਸਕੇ ਸਿਰ ਛੱਤਰ ਕਰਤਾਰ ਨੇ ਦਿਆ ਹੈ, ਪਰ ਉਸਕੇ ਸਿਰ ਛੱਤਰ ਹੈ ਤਾਂ ਉਹ ਕਿਸੇ ਪਾਸੋਂ ਸਲਾਮ ਨਹੀਂ ਕਰਾਵਤਾ।
आपे ही सलामी सब रयत है और 17 राजे इनकी आन मानते हैं, पर ये किसी पर जाब्ता नहीं करता। यही समझता है गोबिंद के सब बंदे हैं, जैसे ये सभी हैं तैसा एक मैं भी बंदा हाँ। ਤਾਂ ਗੁਰੂ ਨਾਨਕ ਜੀ ਆਪਣੇ ਜੀਅ ਵਿੱਚ ਤਾਰੀ ਜੋ ਅਸਾਂ ਸੁਦਰਸੈਨ ਨੂੰ ਇਸ ਦੇ ਉੱਪਰ ਕੀਤਾ ਹੈ, ਦੇਖਾਂ ਕਰਤਾਰ ਕਿਆ ਕਰੇਗਾ। ਇਹ ਵਿਚਾਰ ਗੁਰੂ ਨਾਨਕ ਦੇ ਜੀਅ ਬਸੀ। ਤਿਚਰ ਨੂੰ ਧਰਮ ਸਿੰਘ ਕਿਹਾ, ਜੀ ਪ੍ਰਸਾਦ ਅਚਵੀਐ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਧਰਮ ਸਿੰਘ ਜੀ, ਅਸੀਂ ਪ੍ਰਸਾਦ ਨਹੀਂ ਅਚਵਦੇ। ਤਾਂ ਧਰਮ ਸਿੰਘ ਕਿਹਾ, ਜੀ ਤੁਸੀਂ ਪ੍ਰਸਾਦ ਨਹੀਂ ਅਚਵਦੇ, ਇਸ ਵਿੱਚ ਤੁਮ ਦੋਖ ਕਿਆ ਦੇਖਿਆ? ਫਿਰ ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਧਰਮ ਸਿੰਘ, ਪ੍ਰਸਾਦ ਵਿੱਚ ਤਾਂ ਕੋਈ ਦੋਖ ਨਹੀਂ, ਪਰ ਰਾਜੇ ਵਿੱਚ ਦੋਖ ਹੈ। ਤਾਂ ਧਰਮ ਸਿੰਘ ਕਿਹਾ, ਜੀ ਤੁਮ ਰਾਜੇ ਕੋ ਕਿਆ ਦੋਖ ਲਗਾਇਆ ਹੈ? ਰਾਜਾ ਤਾਂ ਧਰਮਾਤਮਾ ਹੈ, ਪਰ ਜੇ ਰਾਜੇ ਦਾ ਕੋਈ ਦੋਖ ਤੁਮਕੋ ਨਜ਼ਰ ਆਇਆ ਹੈ ਤਾਂ ਤੁਮ ਹਮਕੋ ਕਹੋ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਜਿਸਮੇਂ ਦੋਖ ਹੋਤਾ ਹੈ ਸੋਈ ਜਾਣਤਾ ਹੈ, ਔਰ ਕੋਈ ਕਿਆ ਜਾਣਤਾ ਹੈ? ਔਰ ਸੰਸਾਰ ਸਰਬ ਪੱਚੀ ਹੈ। ਤਾਂ ਧਰਮ ਸਿੰਘ ਕਿਹਾ, ਜੀ ਇਹ ਨਿਵਾਰਨ ਕਿਉਂ ਕਰ ਹੋਵੇ? ਤਾਂ ਫਿਰ ਗੁਰੂ ਨਾਨਕ ਜੀ ਕਿਹਾ, ਤੁਮ ਰਾਜੇ ਕੋ ਖਬਰ ਕਰੋਗੇ ਤਬ ਰਾਜਾ ਹਮਕੋ ਸਮਝੇਗਾ, ਤਬ ਹਮ ਪ੍ਰਸਾਦ ਅਚਵੇਂਗੇ। ਤਾਂ ਧਰਮ ਸਿੰਘ ਆਵਾਜ਼ ਕੀਤੀ, ਭਈ ਇਹੋ ਅਚਰਜ ਹੋਇਆ ਜੋ ਰਾਜੇ ਨੂੰ ਇੰਨਾ ਦੋਖ ਲਗਾਇਆ। ਤਾਂ ਧਰਮ ਸਿੰਘ ਨੂੰ ਹੈਰਾਨਗੀ ਲੱਗੀ। ਤਾਂ ਧਰਮ ਸਿੰਘ ਰਾਜੇ ਕੰਵਲ ਨੈਣ ਨੂੰ ਆਏ ਕਹਾ, ਜੋ ਰਾਜਾ ਤੇਰੇ ਨਗਰ ਮੇਂ ਤੀਨ ਅਤੀਤ ਆਏ ਉਤਰੇ ਹਨ, ਇੱਕ ਤੋਂ ਆਏ ਸ਼ਹਿਰ ਮੇਂ ਆਹਾਰ ਕਰਤਾ ਅਰ ਦੂਏ ਤਾਂ ਆਵਤੇ ਨਹੀਂ, ਤਿਨਕੇ ਤਾਈ ਮੈਂ ਆਹਾਰ ਲੈ ਗਿਆ ਥਾ, ਉਹ ਜੋ ਅਚਵਦੇ ਨਹੀਂ। ਮੈਂ ਤਾਂ ਉਨਕੋ ਕਿਹਾ, ਸਾਧ ਜੀ ਇਹ ਤਾਂ ਧਰਮ ਨਗਰੀ ਹੈ, ਤੁਮ ਅਚਵਤੇ ਕਿਉਂ ਨਹੀਂ? ਤੁਮ ਆਹਾਰ ਮੇਂ ਕਿਆ ਦੋਖ ਲਗਾਇਆ ਹੈ? ਔਰ ਉਹ ਜੋ ਉਨਕਾ ਮਹੰਤ ਹੈ ਉਨ ਕਿਹਾ, ਜੀ ਪ੍ਰਸਾਦ ਕੋ ਦੋਖ ਕੋਈ ਨਹੀਂ, ਦੋਖ ਰਾਜੇ ਮੇਂ ਹੈ। ਤਾਂ ਫਿਰ ਧਰਮ ਸਿੰਘ ਕਿਹਾ, ਜੀ ਮੈਂ ਇਹ ਬਾਤ ਕਹੀ ਥੀ, ਪਰ ਉਸਨੇ ਕਿਹਾ, ਭਾਈ ਜਿਸਮੇਂ ਦੋਖ ਹੋਤਾ ਹੈ ਸੋਈ ਜਾਣਤਾ ਹੈ। ਤਾਂ ਰਾਜੇ ਕਿਹਾ, ਧਰਮ ਸਿੰਘ ਤੁਮ ਹਮਾਰਾ ਦੋਖ ਵਿਚਾਰੋ, ਉਨ ਹਮਕੋ ਕਵਨ ਦੋਖ ਲਗਾਇਆ ਹੈ? ਤਾਂ ਧਰਮ ਸਿੰਘ ਕਿਹਾ, ਜੀ ਤੁਮ ਚੱਲ ਕਰ ਦੇਖੋ। ਤਬ ਕੰਵਲ ਨੈਣ ਕਿਹਾ, ਧਰਮ ਸਿੰਘ ਜੀ ਉਹ ਕਹਾਂ ਬੈਠੇ ਹਨ? ਤਾਂ ਧਰਮ ਸਿੰਘ ਕਿਹਾ, ਜੀ ਉਹ ਸਿਲਮਿਲਾ ਪਹਾੜੀ ਕੀ ਦਾਰਨੀ ਪਰ ਬੈਠੇ ਹਨ। ਤਾਂ ਰਾਜੇ ਕਿਹਾ, ਆਵੋ ਘੋੜਾ ਲੈ ਆਵੋ। ਤਾਂ ਰਾਜੇ ਘੋੜਾ ਮੰਗਾਇਆ ਅਰ ਜੀ ਵਿੱਚ ਵਿਚਾਰ ਕੀਤਾ, ਜੋ ਮੇਰੇ ਸ਼ਹਿਰ ਮੇਂ ਭੰਡਾਰੇ ਕਾ ਤੋ ਕਿਸੀ ਕੋ ਅਟਕਾ ਨਹੀਂ, ਅਤੇ ਜੇ ਮੈਂ ਕੁਛ ਲੈ ਜਾਤਾ ਹਾਂ ਅਤੇ ਉਹ ਕਬੂਲ ਨਾ ਕਰਨ ਤਾਂ ਇਹ ਵੀ ਕੁਛ ਨਹੀਂ ਭਲਾ।
ਹੁਣ ਤਾਂ ਇਵੇਂ ਜਾਵਾਂ। ਇਤਨੀ ਗੁਜ਼ਰੀ ਤਾਂ ਘੋੜਾ ਆਏ ਖੜਾ ਹੋਇਆ। ਤਾਂ ਰਾਜੇ ਕਿਹਾ, ਧਰਮ ਸਿੰਘ ਜੀ ਚੱਲੋ, ਅਤੇ ਉਹ ਅਤੀਤ ਕਹਾਂ ਹਨ? ਤਾਂ ਧਰਮ ਸਿੰਘ ਰਾਜੇ ਕੰਵਲ ਨੈਣ ਨੂੰ ਲੈ ਆਇਆ ਜਿੱਥੇ ਗੁਰੂ ਨਾਨਕ ਅਤੇ ਬਾਲਾ ਬੈਠੇ ਥੇ ਅਤੇ ਮਰਦਾਨਾ ਤਾਰ ਵਜਾਉਂਦਾ ਹੈ ਅਤੇ ਗੁਰੂ ਨਾਨਕ ਜੀ ਤੇ ਮੈਂ ਵੀ ਮਸਤ ਮਗਨ ਬੈਠੇ ਆਏ ਅਤੇ ਸਮਾਧ ਲੱਗੀ ਹੋਈ ਆਹੀ। ਮਰਦਾਨਾ ਤਾਰ ਵਜਾਉਂਦਾ ਸੀ ਪਰ ਮਸਤ ਹੋਏ ਰਿਹਾ ਸੀ। ਤਾਂ ਰਾਜਾ ਘੋੜੇ ਤੋਂ ਉਤਰ ਖੜਾ ਹੋਇਆ। ਮਰਦਾਨਾ ਵੀ ਨਹੀਂ ਜਾਣਦਾ ਆਇਆ ਹੈ ਕਿ ਨਹੀਂ ਆਇਆ। ਤਾਂ ਰਾਜੇ ਕੰਵਲ ਨੈਣ ਧਰਮ ਸਿੰਘ ਨੂੰ ਕਿਹਾ, ਦੇਖ ਧਰਮ ਸਿੰਘ, ਇਨਕੀ ਆਵਾਜ਼ ਕਿਆ ਹੈ? ਤਾਂ ਧਰਮ ਸਿੰਘ ਕਿਹਾ, ਜੀ ਇਹ ਪੂਰਨ ਸਾਧ ਹਨ। ਤਾਂ ਰਾਜੇ ਕਿਹਾ, ਹਮ ਕਿਉਂ ਕਰ ਜਾਣੇ? ਧਰਮ ਸਿੰਘ ਕਿਹਾ, ਜੀ ਤੁਮ ਇਨਕੋ ਬੁਲਾਵੋ। ਤਾਂ ਰਾਜੇ ਕਿਹਾ, ਕਿਉਂ ਕਰ ਬੁਲਾਈਏ? ਤਾਂ ਧਰਮ ਸਿੰਘ ਕਿਹਾ, ਜੀ ਤੁਮ ਇਨਕੋ ਕਹੋ ਸਾਧ ਜੀ ਕਰਤਾਰ ਕਰਤਾਰ। ਤਾਂ ਰਾਜੇ ਇਉਂ ਹੀ ਕਹੀਏ? ਤਾਂ ਧਰਮ ਸਿੰਘ ਕਿਹਾ, ਜੀ ਇਉਂ ਹੀ ਕਹੀਏ। ਤਾਂ ਰਾਜੇ ਨੇੜੇ ਹੋਏ ਕੇ ਆਖਿਆ, ਸਾਧ ਜੀ ਕਰਤਾਰ ਕਰਤਾਰ। ਤਾਂ ਗੁਰੂ ਨਾਨਕ ਦੀ ਸਮਾਧੀ ਖੁੱਲੀ। ਤਾਂ ਗੁਰੂ ਨਾਨਕ ਜੀ ਕਿਹਾ, ਸਤ ਕਰਤਾਰ ਸਤ ਕਰਤਾਰ, ਭਾਈ ਆਵੋ ਜੀ, ਬੈਠੋ ਜੀ। ਬੈਠ ਕਰ ਰਾਜੇ ਕਹਿਆ, ਮਹੰਤ ਜੀ ਤੁਮ ਜੋ ਭੰਡਾਰਾ ਨਾ ਅਚਵਿਆ ਔਰ ਹਮਕੋ ਦੋਖ ਲਗਾਇਆ, ਸੰਤੋ ਹਮਕੋ ਦੋਖ ਬਤਾਵੋ ਔਰ ਹਮਾਰਾ ਦੋਖ ਦੂਰ ਕਰੋ। ਤਾਂ ਗੁਰੂ ਨਾਨਕ ਜੀ ਕਹਿਆ, ਸੁਣ ਰਾਜਾ, ਦੋਖ ਤੁਮਕੋ ये लगा है जो तुम कहते हो सबे गोबिंद के किए हैं, ऐसे एक हम भी किए हैं। तुम ये बात जानते हो तो ਅਵਰਾ ਪਾਸ ਤੇ ਆਨ क्यों मनावते हो? ਤਬ ਰਾਜੇ ਕਿਹਾ, ਜੀ ਹਮ किसी ਪਾਸ ਤੇ ਆਨ ਨਹੀਂ ਮਨਾਵਤੇ, वो तो आप ही मनावते हैं। हम किसी को फरमाइश नहीं करते, किसी पर जाबता नहीं करते। ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਸੁਣ ਰਾਜਾ ਕੰਵਲ ਨੈਣ, ਅਸਾਂ ਸੁਦਰਸੈਨ ਨੂੰ ਤੁਸਾਂ ਸਭਨਾਂ ਦੇ ਉੱਪਰ ਸਰਦਾਰ ਕੀਤਾ ਹੈ ਅਤੇ ਹੋਰ ਜਿਤਨੇ ਸਭ ਰਾਜੇ ਹਨ ਸਭ ਉਸ ਦੇ ਸਲਾਮੀ ਅਸਾਂ ਕੀਤੇ ਹਨ। ਤੁਹਾਡੇ ਜੀ ਵਿੱਚ ਕਿਆ ਆਮਦੀ ਹੈ? ਤਾਂ ਕੰਵਲ ਨੈਣ ਕਿਹਾ, ਜੀ ਇਹਾਂ ਤੋਂ ਪਰਮ ਕੁਸ਼ਲ ਹੈ, ਹਮੇਂ ਤੁਮਰਾ ਕਿਹਾ ਸਿਰ ਪਰ ਮਾਨਿਆ, ਪਰ ਹਮਾਰਾ ਦੋਖ ਦੂਰ ਕਰੋ ਜੀ। ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਰਾਜਾ ਤੁਮਾਰਾ ਦੋਖ ਦੂਰ ਕਰਨ ਵਾਸਤੇ ਹਜ਼ਾਰਾਂ ਯੋਜਨਾ ਤੋਂ ਆਏ ਆਹੇ। ਰਾਜਾ ਤੁਸੀਂ ਅਸਾਂ ਨੂੰ ਨਹੀਂ ਜਾਣਦੇ, ਪਰ ਅਸੀਂ ਤਾਂ ਤੁਸਾਨੂੰ ਜਾਣਦੇ ਆਹੇ। ਅਤੇ ਜੇ ਰਾਜੇ ਸੁਦਰਸੈਨ ਦੇ ਸਲਾਮੀ ਰਹੇਗਾ ਤਾਂ ਤੇਰਾ ਭਲਾ ਹੋਵੇਗਾ ਅਤੇ ਇਹ ਸਾਰੀ ਸਮੱਗਰੀ ਥਾਈਂ ਪਵੇਗੀ, ਨਹੀਂ ਤਾਂ ਤੇਰੀ ਖੁਸ਼ੀ ਆਵੇ ਸਾਈ ਕਰੀਂ। ਤਾਂ ਰਾਜੇ ਕੰਵਲ ਨੈਣ ਕਿਹਾ, ਜੀ ਜੋ ਤੁਮ ਕਿਹਾ ਹੈ ਸੋ ਭਲਾ ਕਿਹਾ ਹੈ, तुम्हारे चरणों के प्रसाद में उनका ਕਿਹਾ ਨਾ ਫੇਰੂੰਗਾ। ये बचन तुम सत कर मान्यो। अर्जी मेरे आत्मे का भरम दूर करो, तुम जो कहा है सो हम क्यों नहीं जानता।
और हम तुमको जानते हैं, अजी कद की अशनाई है और कद की प्रीत है, सो किरपा करके कहिए। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਕੰਵਲ ਨੈਣ, जद राजा जनक विदेही था तब तू राजे का खास इशनाई था। जद सवा पहर रात रहंदी थी तब राजे को स्नान तू ही करावता था। राजे की तेरे ऊपर बहुत मेहरबानी थी। पर एक दिन राजे तुमको कहा, अरे मघरा, तू हमको जल शीतल पिलाओ। पर कहाँ का जहाँ का मैं कहूँ, ਤਾਂ ਤੈਂ ਕਹਿਆ, ਕਹੀਏ ਰਾਜਾ ਜੀ। ਤਾਂ ਰਾਜੇ ਜਨਕ ਕਿਹਾ, ਅਰੇ ਮਗਰਾ, ਜਲ ਲਿਆਓ। तो तब तू जल को गया। तब तेरे आत्मे यही वासना उपजी कि हम राजे ना हुए जो हमारा भी अमर चलता। तब तू जल राजे के आगे आन रख्या। तब राजे जल पिया। राजा तेरे ऊपर बहुत प्रसन्न हुआ और तुझको राजे कहा, अरे मघरा, तू कुछ मांग। ਤਾਂ ਤੈਂ ਕਿਹਾ, ਜੀ ਮੈਂ ਕੁਛ ਨਹੀਂ ਮੰਗਤਾ। ਤਾਂ ਰਾਜਾ ਜਨਕ ਅੰਤਰਜਾਮੀ ਆਹਾ। ਤਾਂ ਰਾਜੇ ਜਨਕ ਕਿਹਾ, ਅਰੇ ਮਘਰਾ, ਤੂੰ ਮੰਗ ਚੁੱਕਾ ਹੈ, ਅਬ ਕਿਉਂ ਮੁੱਕਰਦਾ ਹੈ? ਜੋ ਤੈਂ ਮੰਗਿਆ ਹੈ ਸੋ ਹਮ ਤੁਮਕੋ ਦਿਆ ਹੈ। ਫਿਰ ਤੈਂ ਨੇ ਕਿਹਾ, ਜੀ ਮੈਂ ਤਾਂ ਕਿਛ ਨਹੀਂ ਮੰਗਿਆ। तो फिर राजे तुमको कहा, अरे मगरा, जब तू जल को गया था तब तैं अपने मन में कहा था जो हम राजे ना हुए, अब तू जा, हम तुमको राज दिया है, पर हमसे भी बड़ा राज करोगे। राजा, हमारी तुम्हारी उहाँ की अशनाई है और प्रीत है। तब राजे कंवल नैन कहा, जी जब हमारा नाव मग्गर था और तेरा नाव क्या था? ਤਾਂ ਫਿਰ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਕੰਵਲ ਨੈਣ, तेरा नाव मग्गर था और हमारा नाम निरंकारी था। तब कंवल नैन कहा, तुम वही निरंकार हो, अब तुम्हारा नाव क्या है? ਤਾਂ ਫਿਰ ਗੁਰੂ ਨਾਨਕ ਜੀ ਕਿਹਾ, अब हमारा नाव ਨਾਨਕ ਨਿਰੰਕਾਰੀ ਹੈ। ਤਬ ਰਾਜੇ ਕੰਵਲ ਨੈਣ ਪ੍ਰਦਖਣਾ ਕੀਤੀਆਂ ਔਰ ਕਿਹਾ, ਜੀ ਬਲਿਹਾਰ ਜਾਊਂ ਗੁਰੂ ਜੀ ਤੇਰੇ ਚਰਨਾਂ ਕੋ, ਜਿਨ ਆਪਣੇ ਚਿਹਰੇ ਕੋ ਸਲਾਮ ਕਰੀ ਔਰ ਜਾਏ ਦਰਸ਼ਨ ਦਿਆ ਹਮਕੋ, ਤੁਮ ਨਿਹਾਲ ਕੀਆ, ਹਮਾਰੀ ਸ਼ਰਧਾ ਪੂਰੀ ਹੋਈ। ਚਰਨਾਂ ਉੱਪਰ ਢਹਿ ਪਿਆ, ਫਿਰ ਉੱਠ ਕਰ ਚਰਨ ਬੰਦਨਾ ਕਰੀ। ਤਬ ਰਾਜੇ ਕੰਵਲ ਨੈਣ ਕਿਹਾ, ਗੁਰੂ ਜੀ ਚੱਲ ਮੰਦਰ ਮੇਂ ਗੁਜ਼ਰਾਨ ਕਰੋ। ਤਬ ਗੁਰੂ ਨਾਨਕ ਜੀ ਕਿਹਾ, तुम मंदिरा में शोभते हो, हम उद्यान में शोभते हैं। तब ਰਾਜੇ ਕਿਹਾ, गुरु जी, ये राज तुम्हारा दिया हुआ है, तुम बैठकर राज करो और हम तुम्हारे आगे टहल करवाहें। ਤਾਂ ਫਿਰ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ, ਜੋ ਤੂੰ ਰਾਜ ਕਰਤਾ ਹੈ ਔਰ ਗਲਤਾਨ ਹੈ, ਤੈਸਾ ਇੱਕ ਹਮਾਰਾ ਮਿਰਾਸੀ ਮਰਦਾਨਾ ਤਾਰ ਵਿੱਚ ਮਸਤ ਹੈ। ਇਹ ਮਰਦਾਨਾ ਵੀ ਨਹੀਂ ਜਾਣਤਾ ਜੋ ਆਇਆ ਕਿ ਨਹੀਂ ਆਇਆ। ਤਾਂ ਫਿਰ ਰਾਜੇ ਕੰਵਲ ਨੈਣ ਕਿਹਾ, ਗੁਰੂ ਜੀ ਹਮਾਰੇ ਮੰਦਰਾਂ ਮੇਂ ਚਲੋ। ਤਾਂ ਬਾਲੇ ਕਿਹਾ, ਗੁਰੂ ਜੀ ਜੋ ਰਾਜਾ ਕਹਤਾ ਹੈ ਸੋ ਤੁਸੀਂ ਵੀ ਮੰਨੋ। ਤਾਂ ਫਿਰ ਗੁਰੂ ਨਾਨਕ ਜੀ ਕਿਹਾ, ਕਹੋ ਰਾਜਾ, अब तू क्या कहता है?
ਤਾਂ ਰਾਜੇ ਕਿਹਾ, ਜੀ ਮੇਰੇ ਮੰਦਰ ਪਵਿੱਤਰ ਕਰੋ। ਤਾਂ ਗੁਰੂ ਨਾਨਕ ਜੀ ਕਿਹਾ, ਭਲਾ ਰਾਜਾ ਜੀ ਚੱਲੋ। ਤਾਂ ਰਾਜਾ ਗੁਰੂ ਨਾਨਕ ਅਤੇ ਬਾਲਾ ਤੇ ਮਰਦਾਨੇ ਨੂੰ ਲੈ ਕਰ ਮੰਦਰ ਵਿੱਚ ਆਇਆ। ਗੁਰੂ ਨਾਨਕ ਦੇਖੇ ਤਾਂ ਨਗਰ ਸਭੇ ਧਰਮਾਤਮਾ ਹੈ। ਰਾਜੇ ਜਨਕ ਦੇ ਬਚਨ ਪਾਏ ਕੇ ਫਿਰ ਰਾਜੇ ਕਵਲ ਨੈਣ ਗੁਰੂ ਨਾਨਕ ਜੀ ਨੂੰ 15 ਮਹੀਨੇ ਰੱਖਿਆ। ਫਿਰ ਵਿਦਾ ਹੋਏ ਤਾਂ ਰਾਜੇ ਕਿਹਾ, ਜੀ ਇਹ ਰਾਜ ਕਿਸੇ ਕੋ ਆਪਣੇ ਹੱਥੀਂ ਕਰ ਦਿਓ ਔਰ ਮੈਂ ਤੁਹਾਰੇ ਸਾਥ ਚਲਤਾ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਰਾਜਾ ਤੁਮ ਰਾਜ ਜੋਗ ਗ੍ਰਹਿ ਭੀਤਰ ਬੈਠੇ ਕਮਾਵੋ। ਗੁਰੂ ਨਾਨਕ ਜੀ ਨਗਰ ਤੇ ਬਾਹਰ ਨਿਕਲ ਖੜੇ ਹੋਏ ਤਾਂ ਰਾਜੇ ਪਰਦਖਣਾ ਕੀਤੀਆਂ। ਪਰਦਖਣਾ ਲੈ ਕਰ ਚਰਨਾਂ ਉੱਪਰ ਢਹਿ ਪੜਾ। ਫਿਰ ਡੰਡੌਤ ਕਰੀ ਅਰ ਬੇਨਤੀ ਕਰੀ, ਗੁਰੂ ਜੀ ਆਦ ਅੰਤ ਤੁਮਾਰਾ ਹੀ ਧਿਆਨ ਹੋਵੇ। ਤਾਂ ਗੁਰੂ ਨਾਨਕ ਕਿਹਾ, ਤੁਮ ਸਦਾ ਹੀ ਅਡੋਲ ਰਹੋਗੇ। ਫਿਰ ਗੁਰੂ ਨਾਨਕ ਜੀ ਸੁਮੇਰ ਪਰਬਤ ਨੂੰ ਚੱਲੇ ਤਾਂ ਮਰਦਾਨੇ ਅਰਦਾਸ ਕੀਤੀ, ਗੁਰੂ ਜੀ ਤੈਂ ਸਭ ਧਰਤੀ ਦੇਖੀ, ਏਡੀਆਂ ਜਗ੍ਹਾ, ਪਰ ਜੀ ਤੁਰਕ ਆਖਦੇ ਹਨ ਮੱਕੇ ਦੀ ਜ਼ਿਆਰਤ ਦਾ ਬਹੁਤ ਫਾਇਦਾ ਹੈ ਜੀ, ਉਹ ਮੱਕਾ ਕਿਤ ਵੱਲ ਹੈ, ਮੈਨੂੰ ਉਹ ਵੀ ਜ਼ਿਆਰਤ ਕਰਾਵੋ ਜੀ। ਤਾਂ ਗੁਰੂ ਨਾਨਕ ਕਿਹਾ, ਮਰਦਾਨੇ ਉਹ ਤਾਂ ਪੱਛਮ ਤੇ ਹੈ। ਪਰ ਗੁਰੂ ਜੀ ਕਿਹਾ, ਭਾਈ ਬਾਲਾ ਚੱਲੋ, ਪਹਿਲੇ ਮਰਦਾਨੇ ਨੂੰ ਮੱਕਾ ਦਿਖਾਈਏ, ਕਿਉਂ ਜੋ ਵਾਸ਼ਨਾ ਫੇਰ ਜਨਮ ਲੈ ਆਉਂਦੀ ਹੈ, ਅਰ ਸਰੀਰ ਦਾ ਵਿਸਾਹ ਕੋਈ ਨਹੀਂ ਤੇ ਉਧਰ ਵੀ ਜਾਣਾ ਹੈ। ਤਦ ਮਰਦਾਨੇ ਕੀ ਵਾਸ਼ਨਾ ਉੱਠੀ ਹੈ, ਅਬ ਹੀ ਇਸਕੋ ਜ਼ਿਆਰਤ ਮਨ ਕੀ ਚਾਲ ਸੋ ਕਰਾਈਏ। ਤਾਂ ਮੈਂ ਆਖਿਆ, ਜੀ ਤੁਸਾਡੀ ਰਜਾਈ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।